ਰਾਤ ਕੋਈ ਸ਼ਰਾਰਤੀ ਅਨਸਰ ਆ ਕੇ ਉਰੇ ਇਸ ਪ੍ਰਤਿਸ਼ਠਾ ਨੂੰ ਭੰਗ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਆ ਤੇ ਕੁਝ ਸੇਵਾਦਾਰਾਂ ਨੇ ਉਹਨਾਂ ਨੂੰ ਸਮਝਾ ਬੁਝਾ ਕੇ ਭੇਜ ਦਿੱਤੇ ਆ ਤੇ ਉੱਥੇ ਜਾ ਕੇ ਵੀ ਉੱਥੇ ਵਿਸ਼ਵਕਰਮਾ ਚੌਂਕ ਦੇ ਵਿੱਚ ਜਾ ਕੇ ਉਹਨਾਂ ਤੇ ਹਮਲਾ ਕਰਦੇ ਆ।
ਇਹ ਕਿਹੜੀ ਜਗ੍ਹਾ ਦੀ ਘਟਨਾ ਹੈ?
ਇਹ ਉਰੋਂ ਤੋਂ ਚਾਲੂ ਹੋਇਆ ਜੀ।
ਦਸ਼ਮੇਸ਼।
ਹਾਂਜੀ, ਦਸ਼ਮੇਸ਼ ਨਗਰ, ਡੇਰਾ ਸਾਧੂ ਆਸ਼ਰਮ, 16 ਨੰਬਰ ਗਲੀ।
ਕਿੰਨੇ ਕੁ ਲੋਕ ਸੀਗੇ ਜਿਨ੍ਹਾਂ ਨੇ ਮਤਲਬ ਹਮਲਾ ਕਰ?
ਆਪਣੇ ਗੱਡੀ ਦੇ ਵਿੱਚ ਆਏ ਸੀ, ਸਾਨੂੰ ਤਾਂ ਉਹਨਾਂ ਨੇ ਖਿੱਚ ਕੇ ਅੰਦਰ ਲੈ ਗਏ, ਸਾਨੂੰ ਤਾਂ ਬਾਹਰ ਨਹੀਂ ਨਿਕਲਣ ਦਿੱਤਾ। ਘੱਟੋ ਘੱਟ 15-20 ਜਾਣੇ ਹੋਣਗੇ ਮੇਰੇ ਹਿਸਾਬ।
ਸੱਟ ਫੇਟ ਲੱਗੀ?
ਹਾਂਜੀ, 60 ਫਿੱਟ ਉਹ ਸੇਵਾਦਾਰ ਦੇ ਵਿਚਾਰੇ ਦੇ ਉੱਥੇ ਜਾ ਕੇ ਪਤਾ ਨਹੀਂ ਉਰੇ ਉਂਗਲ ਵੱਡੇ ਜੋ ਉੱਥੇ ਵੱਡੇ, ਉਹ ਰੱਬ ਜਾਣਦਾ ਗਾ।
ਕੀ ਸੱਟ ਫੇਟ ਲੱਗੀ?
ਹੁਣ CMC hospital ਦੇ ਵਿੱਚ ਦਾਖਲ ਆ ਜੀ ਬਸ। ਤੇ ਹਾਂਜੀ, ਉਹ ਉਰੇ ਕਬਜ਼ਾ ਕਰਨ ਦੇ ਵਿੱਚ ਆਏ ਸੀ ਵੀ ਇਸ ਧਰਮ ਨੂੰ ਤੁਸੀਂ ਡੇਰੇ ਨੂੰ ਵੇਚ ਦਿਓ, ਇਹ ਵੇਚੋ ਇਹਨੂੰ।
ਕੀ ਮਾਮਲਾ ਕੀ ਹੈ, ਕਿਉਂ ਹੋਇਆ ਇੱਦਾਂ? ਕਿਉਂ ਹੋਇਆ ਇੱਦਾਂ? ਹੂੰ
ਕੌਣ ਬੰਦੇ ਨੇ?
ਉਹ ਉਰੇ ਆਪਣੇ ਸੰਤਾਂ ਦਾ ਜਿਹੜੇ ਇਹ ਗੁਰ ਪ੍ਰਣਾਲੀ ਸਾਡੀ ਆਪਣੇ ਗੱਦੀ ਚੱਲੀ ਆ ਰਹੀ ਆ ਪਰਦਾਦਾ ਗੁਰੂ ਜੀ ਦੇ ਸਮੇਂ ਤੋਂ।
ਹੂੰ
ਦਾਦਾ ਗੁਰੂ ਜੀ ਸੀ ਆਪਣੇ ਮਹੰਤ ਚੂੜਗਿਰੀ ਜੀ, ਠੀਕ ਹੈ ਜੀ।
ਹੂੰ
ਫਿਰ ਮਹੰਤ ਜੀਤਗਿਰੀ ਜੀ ਮਹਾਰਾਜ 2006 ਦੇ ਵਿੱਚ ਚੋਲਾ ਛੱਡ ਗਏ।
ਹੂੰ
ਫਿਰ ਮਹੰਤ ਦਲੀਪਗਿਰੀ ਗੁਰੂ ਮਹਾਰਾਜ ਆਪਣੇ ਪਿਤਾ ਗੁਰੂ ਸੀਗੇ, ਫਿਰ ਉਹ ਚੋਲਾ ਛੱਡ ਗਏ।
ਹੂੰ
ਫਿਰ ਉਹਦੇ ਬਾਅਦ ਸਾਨੂੰ ਗੱਦੀ ਦੇਣ ਲੱਗੇ ਸੀ ਮਹੰਤ ਕਾਕਾ ਗਿਰੀ ਜੀ ਨੂੰ, ਕਿਹਾ ਵੀ ਸਾਡੇ ਤਾਇਆ ਗੁਰੂ ਜੀ ਤੋਂ ਬੈਠੇ ਨੇ, ਇਹ ਆਪਣੇ ਸੁਸ਼ੋਭਿਤ ਲੱਗਦੇ ਨੇ, ਅੱਛੀ ਤਰ੍ਹਾਂ ਲੱਗਦੇ ਨੇ। ਉਹਨਾਂ ਦੇ ਜਾਣ ਤੋਂ ਬਾਅਦ ਗੁਰ ਪ੍ਰਣਾਲੀ ਚੱਲੀ ਆ ਰਹੀ ਹੈ, ਉਹਨਾਂ ਨੇ ਸਾਨੂੰ ਗੱਦੀ ਦੇਤੀ। ਉਹ ਹੁਣ ਉਹਨਾਂ ਦਾ ਪੜਪੋਤਾ ਉੱਠ ਕੇ ਕਹਿ ਰਿਹਾ ਵੀ ਇਸ ਨੂੰ ਜਾਂ ਤਾਂ ਵੇਚੋ ਜਾਂ ਤਾਂ ਫਿਰ ਸਾਨੂੰ ਇਹਦੇ ਚੋਂ ਹਿੱਸਾ ਦਿਓ ਜਾਂ ਇਹਨੂੰ ਕੁਛ ਕਰੋ। ਹੁਣ ਦੱਸੋ ਵੀ ਇਹ ਧਰਮ ਨੂੰ ਅਸੀਂ ਵੇਚ ਸਕਦੇ ਹਾਂ ਸਥਾਨ ਨੂੰ?
ਹੂੰ।
ਬਸ ਇਹ ਗੱਲ ਆ ਜੀ ਬਸ।
ਤੇ ਉਹਨਾਂ ਕੋਲ ਕੋਈ ਹਥਿਆਰ ਵੀ ਸੀਗੇ?
ਹਾਂ, ਉਹਨਾਂ ਕੋਲ ਹਥਿਆਰ ਸੀਗਾ। ਮੇਰਾ ਬੇਟਾ ਗਾ ਸੁੰਦਰ, ਆਹ ਬੇਟੀ ਆ, ਟੋਕਾ ਜੀ ਉਹਨਾਂ ਕੋਲੇ, ਇਹਨਾਂ ਨੇ ਦੇਖਿਆ ਗਾ ਬਹੁਤ ਵੱਡਾ, ਕਹਿੰਦੇ ਕਿ ਉਹਨਾਂ ਕੋਲੇ ਤੇਜ਼ਧਾਰ ਹਥਿਆਰ ਸੀਗਾ।
ਕਿੰਨੇ ਕੁ ਬੰਦੇ ਜ਼ਖਮੀ ਹੋਏ?
ਹਾਂਜੀ,
ਤਲਵਾਰਾਂ ਵੀ ਸੀ, ਡੰਡੇ ਵੀ ਸੀ।
ਕੁੱਟਮਾਰ?
ਆਪਣੇ ਇੱਕ ਤਾਂ ਉਹ ਹੋਇਆਗਾ ਸੇਵਾਦਾਰ ਰਾਹੁਲ ਬਾਬਾ, ਤੇ ਆਹ ਇੱਕ ਆ ਮੇਰੀ ਬੇਟੀ ਆ ਦੇਖੋ।
ਹੂੰ ਹੂੰ
ਅੱਛਾ, ਹੁਣ ਡਰ ਦਾ ਮਾਹੌਲ ਆ, ਕਿਸ ਤਰ੍ਹਾਂ ਦਾ ਮਾਹੌਲ ਆ ਮਾਮਲੇ?
ਬਾਕੀ ਉੱਥੇ ਵਿਸ਼ਵਕਰਮਾ ਚੌਂਕ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਫਿਰ ਉੱਥੇ ਆਪਣੇ ਦਹਿਸ਼ਤ ਫੈਲਾਈ।
ਦਹਿਸ਼ਤ ਫੈਲਾਈ ਹੋਈ ਹੈ, ਛੱਡਣਾ ਨਹੀਂ ਹੈ।
ਹੂੰ।
ਹਾਂ, ਉੱਥੇ ਦਹਿਸ਼ਤ ਫੈਲਾਈ ਉਹਨਾਂ ਨੇ। ਉਹਨਾਂ ਨੇ ਉੱਥੋਂ ਦੇ ਵੀ ਦਰਵਾਜ਼ੇ ਤੋੜੇ ਨੇ। ਉੱਥੇ ਮੇਰੇ ਭਰਾ ਦੇ ਤੇਜ਼ਧਾਰ ਹਥਿਆਰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕਰੀ ਆ।
ਸਾਡੀ ਨੂੰਹ ਰਾਣੀ ਪ੍ਰੈਗਨੈਂਟ ਆ।
ਸਾਡੀ ਨੂੰਹ ਰਾਣੀ ਆ ਜਿਹੜੀ ਉੱਥੇ ਪ੍ਰੈਗਨੈਂਟ ਹੈਗੀ ਆ, ਮੇਰਾ ਭਰਾ ਡਿਪਰੈਸ਼ਨ ਦੇ ਵਿੱਚ ਹੈਗਾ ਗਾ ਤੇ ਮੇਰੀ ਮਾਂ 60-70 ਸਾਲ ਦੀ ਆ। ਉਹਨਾਂ ਨੂੰ ਕਹਿੰਦੇ ਤੇਰੇ ਕੱਪੜੇ ਫਾੜਾਂਗੇ, ਤੇਰੇ ਜੁੰਡੇ।
ਹੁਣ ਪੁਲਿਸ ਨੂੰ ਕਾਰਵਾਈ ਹੋਈ? ਪੁਲਿਸ ਆਈ?
ਨਹੀਂ ਜੀ, ਪੁਲਿਸ ਨੂੰ ਅਸੀਂ ਬੇਨਤੀ ਕੀਤੀ ਆ, ਹਜੇ ਕਾਰਵਾਈ ਕੋਈ ਨਹੀਂ ਹੋਈ ਕਿਉਂਕਿ ਹਾਂਜੀ, ਰਾਤ 12 ਵਜੇ ਅਸੀਂ ਗਏ ਸੀਗੇ ਕੰਪਲੀਟ।
ਕੰਪਲੇਂਟ ਦਿੱਤੀ ਹੋਈ? ਕੀ ਮੰਗ ਕਰਦੇ?
ਹਾਂਜੀ, ਅਸੀਂ ਇਹ ਬੇਨਤੀ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਮੰਗ ਕੀ ਕਰਦੇ?
ਬਸ ਇਹ ਨਹੀਂ ਕਿ ਬੇਨਤੀ ਕਰ ਰਹੇ ਹਾਂ, ਜੇ ਕੋਈ ਸਾਡੇ 'ਚ ਕਿਵੇਂ ਸਾਡੇ ਤੇ ਵੀ ਧਾਰਾ ਲੱਗਣੀ ਚਾਹੀਦੀ ਆ। ਬਾਕੀ ਸਾਡੀ ਮੁਹੱਲੇ ਦੇ ਵਿੱਚੋਂ ਉਰੋਂ ਤੋਂ ਵੀ ਇਨਕੁਆਰੀ ਕੀਤੀ ਜਾਵੇ, ਉਸ ਵਿਸ਼ਵਕਰਮਾ ਚੌਂਕ ਤੋਂ ਵੀ ਇਨਕੁਆਰੀ ਕੀਤੀ ਜਾਵੇ। ਬਸ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ ਗਾ, ਧਰਮ ਦੀ ਜੜ ਹਰੀ ਹੋਣੀ ਚਾਹੀਦੀ ਤੇ ਸੱਚ ਦੀ ਜਿੱਤ ਹੋਣੀ ਚਾਹੀਦੀ ਹੈ ਬਸ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।